ਅੰਮ੍ਰਿਤਸਰ ਵਿਖੇ ਬੀਐਸਐਫ ਹੈੱਡਕੁਆਰਟਰ ਦੇ ਵਿੱਚ ਬੀਐਸਐਫ ਅਧਿਕਾਰੀਆਂ ਤੇ Punjab ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਸਰਹੱਦੀ ਇਲਾਕਿਆਂ ਨੂੰ ਲੈ ਕੇ ਇੱਕ ਮੀਟਿੰਗ ਕੀਤੀ ਗਈ। ਇਸ ਮੌਕੇ ਬੀਐਸਐਫ ਅਧਿਕਾਰੀਆਂ ਅਤੇ ADGP law and order Arpit Shukla ਅਤੇ ਨਰਿੰਦਰ ਭਾਰਗਵ ਨੇ ਪ੍ਰੈਸ ਵਾਰਤਾ ਕੀਤੀ। ਪੁਲਿਸ ਦੀ ਛਵੀ ਸੁਧਾਰਨ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇਹ ਮੀਟਿੰਗ ਕੀਤੀ ਗਈ ਹੈ ਤੇ ਇਸ ਮੀਟਿੰਗ ਦੇ ਵਿੱਚ 7 ਜ਼ਿਲ੍ਹਿਆਂ ਦੇ ਐਸਐਸਪੀ ਅਤੇ ਡੀਆਈਜੀ ਵੀ ਸ਼ਾਮਲ ਸਨ। ਇਸ ਮੌਕੇ ਗੱਲਬਾਤ ਕਰਦੇ ਹੋਏ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ Punjab ਸਰਕਾਰ ਦੇ ਵੱਲੋਂ ਸਰਹੱਦੀ ਇਲਾਕਿਆਂ ਦੇ ਲਈ 20 ਕਰੋੜ ਰੁਪਏ ਦੀ ਮਨਜ਼ੂਰੀ ਦਿੱਤੀ ਗਈ ਹੈ। ਸਰਹੱਦੀ ਇਲਾਕਿਆਂ ਨੂੰ ਲੈ ਕੇ Punjab ਪੁਲਿਸ ਤੇ ਬੀਐਸਐਫ ਦੇ ਅਧਿਕਾਰੀਆਂ ਦੇ ਵਿੱਚ ਆਪਸੀ ਤਾਲਮੇਲ ਬਣਾ ਕੇ ਰੱਖਣ ਦੇ ਲਈ ਕੀਤੀ ਗਈ ਪ੍ਰੈਸ ਵਾਰਤਾ ਦੇ ਵਿੱਚ ਉਹਨਾਂ ਨੇ ਕਿਹਾ ਕਿ Punjab ਦੇ ਮੁੱਖ ਮੰਤਰੀ ਦੇ ਵੱਲੋਂ ਕਿਹਾ ਗਿਆ ਹੈ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਜੋ ਵੀ ਡਰੋਨ ਆਉਣ ਦੀ ਸੂਚਨਾ ਦੇਵੇਗਾ, ਉਸ ਨੂੰ 1 ਲੱਖ ਰੁਪਏ ਇਨਾਮ ਦੇ ਵਜੋਂ ਦਿੱਤੇ ਜਾਣਗੇ ਅਤੇ ਉਸ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ। 7 ਜ਼ਿਲ੍ਹਿਆਂ ਦੇ ਵਿੱਚ ਇਹ ਐਲਾਨ ਕੀਤਾ ਗਿਆ ਹੈ। ਨਸ਼ੇ ਦੇ ਨੈਟਵਰਕ ਨੂੰ ਤੋੜਨ ਦੇ ਲਈ ਉਹਨਾਂ ਨੇ ਕਿਹਾ ਕਿ ਕਈ ਮਾਮਲਿਆਂ ਦੇ ਵਿੱਚ ਉਹਨਾਂ ਨੂੰ ਸਫਲਤਾ ਨਹੀਂ ਮਿਲੀ, ਪਰ ਉਹਨਾਂ ਨੇ ਐਨਆਈਏ ਅਤੇ Punjab ਪੁਲਿਸ ਦੇ ਵੱਲੋਂ ਮਿਲ ਕੇ ਗੈਂਗਸਟਰਾਂ ਦੇ ਠਿਕਾਣਿਆਂ ਤੇ ਛਾਪੇਮਾਰੀ ਕੀਤੀ ਹੈ ਤੇ 142 ਦੇ ਕਰੀਬ ਗੈਂਗਸਟਰਾਂ ਦੇ ਠਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ। ਉਹਨਾਂ ਨੇ ਕਿਹਾ ਕਿ ਹੁਣ ਡਰੋਨ ਦੀਆਂ ਗਤੀਵਿਧੀਆਂ ਨੂੰ ਘੱਟ ਕਰਨ ਦੇ ਲਈ ਉਹਨਾਂ ਦੇ ਵੱਲੋਂ ਨਵੀਂ ਤਕਨੀਕ ਦਾ ਸਹਾਰਾ ਲਿਆ ਜਾਵੇਗਾ।
ਪਹਿਲਾਂ ਮੈਂ ਪੰਜਾਬੀ ਚ ਕਹਿ ਦਿੰਦਾ, ਫਿਰ ਹਿੰਦੀ ਚ ਦੇ ਦਿੰਦਾ। ਪਹਿਲਾਂ ਪੰਜਾਬੀ ਚ ਕਰ ਲੈਣਾ, ਫਿਰ ਹਿੰਦੀ ਚ।
Listen, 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 ਪਹਿਲੇ।
ਹਾਂਜੀ। ਹਾਂਜੀ, should I start? Punjab ਸੂਬੇ ਦੇ ਨਾਲ ਲੱਗਦੇ ਅੰਤਰਰਾਸ਼ਟਰੀ ਬਾਰਡਰ ਦੇ ਉੱਤੇ ਪੁਲਿਸਿੰਗ ਨੂੰ ਚੰਗਾ ਬਣਾਉਣ ਲਈ, ਉਸ ਨੂੰ ਜ਼ਿਆਦਾ ਇਫੈਕਟਿਵ ਬਣਾਉਣ ਲਈ ਅੱਜ ਬੀਐਸਐਫ ਦੇ ਸਾਰੇ ਆਫਸਰਸ ਦੇ ਨਾਲ ਇੱਕ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਜਲੰਧਰ ਫਰੰਟੀਅਰ ਦੇ ਇੰਸਪੈਕਟਰ ਜਨਰਲ ਬੀਐਸਐਫ, ਸਾਰੇ ਡੀਆਈਜੀ ਸਾਹਿਬਾਨ, ਸਾਰੇ ਕਮਾਂਡੈਂਟਸ ਜਿਹੜੇ Punjab ਦੇ ਵਿੱਚ ਡਿਪਲੋਇਡ ਨੇ ਔਰ ਪੁਲਿਸ ਵੱਲੋਂ ਡੀਆਈਜੀ ਫਿਰੋਜ਼ਪੁਰ, ਡੀਆਈਜੀ ਬਾਰਡਰ ਰੇਂਜ ਔਰ ਸੱਤੇ ਜ਼ਿਲ੍ਹਿਆਂ ਦੇ ਐਸਐਸਪੀ ਸਾਹਿਬਾਨ ਨੇ ਸ਼ਿਰਕਤ ਕੀਤੀ। ਇਸ ਤੋਂ ਇਲਾਵਾ ਕੁਝ ਸੈਂਟਰਲ ਏਜੰਸੀਜ਼ ਦੇ ਨੁਮਾਇੰਦੇ ਵੀ ਇਸ ਮੀਟਿੰਗ ਦੇ ਵਿੱਚ ਹਾਜ਼ਰ ਹੋਏ। ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਬਾਰਡਰ ਪੁਲਿਸਿੰਗ ਦੇ ਨੁਕਤਿਆਂ ਤੇ ਗੱਲ ਕੀਤੀ ਗਈ ਔਰ ਮੈਨੂੰ ਇਹ ਜਾਣ ਕੇ ਦੱਸਦੇ ਹੋਏ ਖੁਸ਼ੀ ਹੈ ਕਿ ਮਾਨਯੋਗ ਮੁੱਖ ਮੰਤਰੀ Punjab ਵੱਲੋਂ ਬਾਰਡਰ ਦੀ ਸਿਕਿਉਰਿਟੀ ਨੂੰ ਮਜ਼ਬੂਤ ਕਰਨ ਲਈ 20 ਕਰੋੜ ਰੁਪਏ ਦਾ ਇੱਕ ਸਾਡਾ ਪ੍ਰੋਜੈਕਟ ਮਨਜ਼ੂਰ ਕੀਤਾ ਗਿਆ, ਜਿਸ ਦੇ ਤਹਿਤ ਸਟ੍ਰੈਟੇਜਿਕ ਲੋਕੇਸ਼ਨਸ ਤੇ ਸਰਵੇਲੈਂਸ ਵਧਾਈ ਜਾਏਗੀ ਔਰ ਨਾਈਟ ਵਿਜ਼ਨ ਸੀਸੀਟੀਵੀ ਕੈਮਰਾਜ਼ ਔਰ ਡੀਵੀਆਰਸ ਐਸਟੈਬਲਿਸ਼ ਕੀਤੇ ਜਾਣਗੇ। ਇਹ ਸਾਰੀ ਐਕਸਰਸਾਈਜ਼ ਦਾ ਜਿਹੜਾ ਮੇਨ ਮਕਸਦ ਹੈ, ਉਹ ਹੈ ਕਿ ਜਿਹੜੇ ਡਰੋਨ ਦੀ ਐਕਟੀਵਿਟੀ ਇਸ ਵੇਲੇ ਵਧੀ ਹੋਈ ਹੈ, ਜਿਸ ਦੇ ਰਾਹੀਂ ਨਾ ਕੇਵਲ ਨਾਰਕੋਟਿਕਸ ਬਲਕਿ ਵੈਪਨਸ ਵੀ ਸਮਗਲ ਹੋ ਕੇ Punjab ਦੇ ਵਿੱਚ ਆ ਰਹੇ ਨੇ, ਉਸ ਨੂੰ ਰੋਕਣ ਦੇ ਵਿੱਚ ਸਾਨੂੰ ਕਾਮਯਾਬੀ ਮਿਲੇ। ਮੈਨੂੰ ਇਹ ਜਾਣ ਕੇ ਖੁਸ਼ੀ ਹੈ ਕਿ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਇਸ ਐਕਟੀਵਿਟੀ ਦੇ ਉੱਤੇ ਬੀਐਸਐਫ ਔਰ Punjab ਪੁਲਿਸ ਨੇ ਮਿਲ ਕੇ ਇਸ ਤੇ ਕਾਬੂ ਵੀ ਕੀਤਾ ਹੈ ਔਰ ਕਾਫੀ ਵੱਡੀ ਰਿਕਵਰੀਆਂ ਪ੍ਰਾਪਤੀਆਂ ਕੀਤੀਆਂ ਹਨ। ਬਟ ਸਾਡਾ ਇਹ ਮਕਸਦ ਹੈ ਕਿ ਇਸ ਨੂੰ ਕੰਪਲੀਟਲੀ ਬੰਦ ਕੀਤਾ ਜਾਵੇ ਔਰ ਉਸ ਦੇ ਤਹਿਤ ਜਿਹੜੀ ਬਾਰਡਰ ਪੈਟਰੋਲਿੰਗ ਹੈ, ਉਹ ਚੰਗੀ ਕੀਤੀ ਜਾਵੇ, ਜਿਹੜੇ ਲੋਕ ਸਾਡੇ ਬਾਰਡਰ ਦੇ ਵਿੱਚ ਹੈ, ਉਹਨਾਂ ਨੂੰ ਐਜੂਕੇਟ ਕੀਤਾ ਜਾਵੇ। ਔਰ ਇਹ ਵੀ ਮੈਨੂੰ ਦੱਸ ਕੇ ਖੁਸ਼ੀ ਹੈ ਕਿ ਅੱਜ ਇੱਕ ਰਿਵਾਰਡ ਸਕੀਮ ਦੀ ਘੋਸ਼ਣਾ ਵੀ ਮਾਨਯੋਗ ਡੀਜੀਪੀ Punjab ਸ਼੍ਰੀ ਗੌਰਵ ਯਾਦਵ ਸਾਹਿਬ ਵੱਲੋਂ ਕੀਤੀ ਗਈ ਹੈ, ਜਿਸ ਦੇ ਤਹਿਤ ਜੇ ਕੋਈ ਵਿਅਕਤੀ ਡਰੋਨ ਮੂਵਮੈਂਟ ਦੀ ਸਾਨੂੰ ਇਨਫੋਰਮੇਸ਼ਨ ਦਿੰਦਾ ਹੈ, ਉਸ ਨੂੰ 1 ਲੱਖ ਰੁਪਏ ਇਨਾਮ ਦਿੱਤਾ ਜਾਏਗਾ ਔਰ ਉਸ ਦੇ ਨਾਮ ਨੂੰ ਸੀਕ੍ਰੇਟ ਰੱਖਿਆ ਜਾਏਗਾ। ਸੋ ਇਸ ਤੋਂ ਇਲਾਵਾ ਹੋਰ ਕਾਫੀ ਮੁੱਦਿਆਂ ਤੇ ਜਿਹੜੇ ਸਾਡੇ ਕਮਿਊਨਿਟੀ ਇੰਗੇਜਮੈਂਟ ਪ੍ਰੋਗਰਾਮਸ ਹੈ, ਉਹਨਾਂ ਦੇ ਉੱਤੇ, ਜਿਹੜੀ ਸਾਡੀ ਬਾਰਡਰ ਪੈਟਰੋਲਿੰਗ ਹੈ, ਸੈਕੰਡ ਲਾਈਨ ਆਫ ਡਿਫੈਂਸ ਹੈ, ਉਹਨਾਂ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਔਰ ਕਾਫੀ ਅੱਛੇ ਫੈਸਲੇ ਲਏ ਗਏ।
Bureau report, SMZ news.